ਤੇ ਭੋਸਲੇ ਜੀ ਨੇ ਮੈਨੂੰ ਯਾਦ ਕੀਤਾ ਸੀ ਵੀ ਆਜੋ। ਮੇਰਾ ਆਉਣ ਦਾ ਮਕਸਦ ਇਹੋ ਹੀ ਸੀ ਵੀ ਤੁਸੀਂ ਕੱਲ੍ਹ ਵੀ ਮੈਨੂੰ ਮਿਲ ਸਕਦੇ ਸੀ, ਪਰ ਇੱਥੇ ਤੁਸੀਂ ਸਾਰੇ ਇਕੱਠੇ ਹੋਏ ਹੋ ਤੇ ਸਾਰਿਆਂ ਨੂੰ ਮਿਲਣਾ ਬੜਾ ਸੌਖਾ ਹੋ ਜਾਂਦਾ। ਜਿਹੜੀ ਅੱਜ ਦੀ ਘਟਨਾ ਹੋਈ ਆ, ਇਹ ਤੁਹਾਨੂੰ ਸਾਰਿਆਂ ਨੂੰ ਬੜੇ ਚੰਗੇ ਢੰਗ ਨਾਲ ਪਤਾ ਵੀ ਮਾੜੀ ਘਟਨਾ ਸੀ। ਇਹ ਜਿਹੜੀ ਸਿੱਖ ਫਾਰ ਜਸਟਿਸ ਨਾਲ ਸੰਬੰਧ ਰੱਖਦਾ ਗੁਰਪਤਵੰਤ ਸਿੰਘ ਪੰਨੂ, ਇਹ ਮਾੜਾ ਸ਼ਖਸ ਹੈਗਾ। ਇੱਥੇ ਇਹਦਾ ਕੋਈ ਆਧਾਰ ਨਹੀਂ ਹੈਗਾ। ਸਿਰਫ ਇਹ ਅੱਛਾ ਬੁਲਾਰਾ ਤੇ ਉੱਥੇ ਗਲਤ ਜਿਹੜੀਆਂ ਫਿਰਕੂ ਗੱਲਾਂ ਕਰਕੇ ਇਹ ਬੜੇ ਚਿਰ ਦਾ ਇਹ ਸਮਾਜ ਨੂੰ ਤੋੜਨਾ ਚਾਹੁੰਦਾ, ਸਿੱਖ ਹਿੰਦੂਆਂ ਵਿੱਚ ਪਾੜਾ, ਜਿੱਦਾਂ ਅੱਜ ਦਾ ਤੁਸੀਂ ਦੇਖਿਆ ਮਾਹੌਲ ਇਹਦਾ ਬੋਲਣ ਦਾ। ਉਹ ਇਹ ਚਾਹੁੰਦਾ ਵੀ ਕਿਸੇ ਨਾ ਕਿਸੇ ਢੰਗ ਨਾਲ ਲੋਕ ਮੇਰੇ ਬਹਿਕਾਵੇ 'ਚ ਆ ਜਾਣ, ਕੋਈ ਲੜਾਈ ਝਗੜਾ ਹੋਵੇ, ਕੋਈ ਫਸਾਦ ਹੋਵੇ ਤੇ ਮੈਂ ਉਸ ਇਲਾਕੇ ਨੂੰ ਟਾਰਗੇਟ ਬਣਾਵਾਂ ਤੇ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਵਾਂ। ਤੁਸੀਂ ਸਾਰੇ ਵੈਲ ਐਜੂਕੇਟਡ ਜੇ, ਆਪਾਂ ਸਮਝਦਾਰ ਹਾਂ ਵੀ ਉਹ ਕੀ ਕਰਨਾ ਚਾਹੁੰਦਾ ਤੇ ਆਪਾਂ ਕੀ ਕਰਨਾ ਹੈ। ਜੇ ਅਸੀਂ ਉਹਦੇ ਪਿੱਛੇ ਲੱਗਾਂਗੇ ਤੇ ਫਿਰ ਤੇ ਉਹਦੇ ਨਾਲ ਨੁਕਸਾਨ ਹੀ ਹੈ। ਜੋ ਉਹ ਕੁਝ ਕਰਦਾ, ਉਹ ਆਪਾਂ ਨੂੰ ਆਪਣੀ ਸੋਚ ਤੋਂ ਜ਼ਿਆਦਾ ਸੋਚ ਨਹੀਂ ਹੈਗੀ ਉਹਦੀ, ਉਹਦੀ ਮਾੜੀ ਸੋਚ ਆ, ਆਪਾਂ ਆਪਣੀ ਚੰਗੀ ਸੋਚ ਰੱਖਣੀ ਹੈਗੀ ਆ। ਦੂਸਰਾ ਸਾਡਾ ਜਿਹੜਾ ਮੇਨ ਮਕਸਦ ਹੈਗਾ, ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਕੀਤਾ ਵੀ ਕੁਝ ਆਪਣੇ ਹਿਸਾਬ ਨਾਲ ਬਿਆਨ ਦਿੱਤੇ ਨੇ, ਉਹ ਅਸੀਂ ਬਿਆਨ ਤੁਹਾਡੇ ਜਿਹੜੇ ਉਹ ਐਡ ਕਰ ਲੈਣੇ ਆ, ਤੁਹਾਨੂੰ ਅਸੀਂ ਐਵੀਡੈਂਸ ਦੇ ਵਿੱਚ ਰੱਖ ਲੈਣਾ। ਜਿਹੜੀਆਂ ਧਾਰਾਵਾਂ ਦੇ ਵਿੱਚ ਵਾਧਾ ਕਰਨਾ ਹੋਇਆ ਉਹ ਕਰ ਦਾਂਗੇ। ਅਸੀਂ ਆਪ ਚਾਹੁੰਦੇ ਹਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲੇ। ਹੁਣ ਨਹੀਂ, ਪਹਿਲੀ ਗੱਲ ਤਾਂ ਇਸ ਧਰਤੀ ਤੇ ਆ ਹੀ ਨਹੀਂ ਸਕਦਾ, ਉੱਥੇ ਰਹਿ ਕੇ ਹੀ ਉਹ ਮਾੜੀ ਸ਼ਬਦਾਵਲੀ ਵਰਤਦਾ। ਪਰ ਕੋਈ ਨਾ ਕੋਈ ਸਮਾਂ ਮਿਲੇ ਤੇ ਜਦੋਂ ਉਹਦੀ ਕਿਤੇ ਅਰੈਸਟ ਪੈਂਦੀ ਹੈ ਤੇ ਆਪਣਾ ਮੁਕੱਦਮਾ ਜਿਹੜਾ ਫਿਲੌਰ ਦੇ ਵਿੱਚ ਆਪਾਂ ਦਰਜ ਕੀਤਾ ਵਾ, ਉਹ ਸਟੈਂਡ ਕਰੇ, ਉਹਨੂੰ ਉਹ 'ਚ ਸਜ਼ਾ ਮਿਲੇ। ਉਹ ਅਸੀਂ ਤੁਹਾਡਾ ਜਿਹੜੇ ਬਿਆਨ ਨੇ, ਇੱਕ ਬਿਆਨ ਤੇ ਸਾਨੂੰ ਦੇ ਦਿੱਤਾ ਸੀ, ਹੋਰ ਵੀ ਕੋਈ ਬਿਆਨ ਦੇਣਾ ਚਾਹੁੰਦੇ ਜੇ, ਉਹ ਦੇ ਕੇ ਤੇ ਅਸੀਂ ਉਹਨੂੰ ਆਪਣੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਚ ਐਡ ਕਰ ਲਾਂਗੇ ਤੇ ਫਰਦਰ ਉਹ ਜੋ ਉਹਦਾ ਚਲਾਨ ਜਦੋਂ ਬਣਨਾ ਹੋਵੇਗਾ, ਜਦੋਂ ਅਰੈਸਟ ਹੋਏਗੀ, ਉਹਦੇ ਬਾਅਦ ਦੀਆਂ ਗੱਲਾਂ ਨੇ। ਪਰ ਆਪਾਂ ਆਪਣੀ ਫਾਈਲ ਦੇ ਵਿੱਚ ਜੋ ਆਪਣਾ ਪੱਖ ਆ ਤੇ ਆਪਣੀ ਐਵੀਡੈਂਸ ਆ, ਉਹਨੂੰ ਠੋਸ ਕਰੀਏ। ਉਹ ਅਸੀਂ ਤੁਹਾਡੇ ਨਾਲ ਹੈਗੇ ਆ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਤੇ ਅਸੀਂ ਤਾਂ ਸਮਝਦੇ ਹਾਂ ਵੀ।